ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਬੁੱਟਰ ਰਹਿ ਜਾਂਦਾ ਜੀ, ਬੱਧਨੀ ਵੀ ਨੇੜੇ ਆ ਤੇ ਲੋਪੋ ਵੀ ਨੇੜੇ ਦੇ ਪਿੰਡ ਨੇ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਦੁੱਧ ਦਾ ਕੰਮ ਆ ਬਾਈ ਉਹਨਾਂ ਦਾ, ਕੋਈ ਵਪਾਰ ਦਾ ਨਹੀਂ ਜੀ। ਦੋ ਵਹਿੜਾਂ ਵਿਕਾਊ ਨੇ, ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰਸਾਦ ਸਿੰਘ, ਪਿੰਡ ਦੌਰ ਜੀ, ਦੌਧਰ ਕਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9814469950।
ਠੀਕ ਹੈ ਵੀਰੇ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਦੁੱਧ ਦਾ ਕੰਮ ਆ ਜੀ ਇਹਨਾਂ ਦਾ?
ਦੁੱਧ ਦਾ ਕੰਮ ਆ ਜੀ, ਇਹਨਾਂ ਦੀਆਂ ਬਹਿੜਾਂ ਪੰਜ ਚਾਰ ਸੂਣ ਵਾਲੀਆਂ, ਉਹਦਾ ਕਰਕੇ ਪਸ਼ੂ ਘਟਾਉਣੇ ਆ।
ਠੀਕ ਆ, ਡਿਟੇਲ ਆਪਾਂ ਦੇਵਾਂਗੇ ਜੀ ਸਾਰੇ।
ਡਿਟੇਲ ਆਪਾਂ ਦੇਣੀ ਆ। ਜਿਹੜਾ ਉਹ ਕਹਾਂਗੇ, ਆਪਣੇ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਜਿਹੜਾ ਕੁਝ ਆਪਾਂ ਬੋਲਿਆ ਉਹੋ ਹੀ ਹੋਊ।
ਹਾਂਜੀ, ਉਹੀ ਹੋਊਗਾ ਜੀ।
ਜਿਹੜੇ ਵੀ ਆਪਣੇ ਨਾਲ ਜੁੜੇ ਆ ਨਾ ਚੈਨਲ ਨਾਲ, ਉਹਨਾਂ ਨੂੰ ਸਭ ਨੂੰ ਪਤਾ ਵੀ ਜਿਹੜਾ ਕੁਝ ਆਪਾਂ ਬੋਲਿਆ ਉਹੋ ਹੀ ਹੋਊ।
ਹਾਂਜੀ, ਠੀਕ ਆ।
ਹਾਂ,
ਇੱਕ ਨੰਬਰ ਤੋਂ ਵੈੜ ਤੋਂ ਸ਼ੁਰੂ ਕਰਾਂਗੇ ਜੀ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਜੀ ਤੀਜਾ ਸੂਆ ਸੂਣੀ ਆ ਹੁਣ।
ਹੁਣ ਸੂਣੀ ਹੈ ਜੀ।
ਹਾਂ, ਇਹ ਲੈ ਜੂਗੀ 10-12 ਦਿਨ ਹਜੇ ਲੈ ਆਰਾਮ ਨਾਲ।
ਕਿੰਨਾ ਸਮਾਂ ਲੈ ਜੂ ਜੀ ਅਜੇ? ਖੁੱਲੇ ਲੈ ਜੂ ਅਜੇ। ਠੀਕ ਆ। ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
50 ਕਿੱਲੋ ਦੁੱਧ ਇਹਦਾ ਆਪਣਾ ਚੋਇਆ ਵਾ ਬਰਾੜ ਸਾਹਿਬ।
ਚੋਇਆ ਵਾ, ਚਵਾਈ ਹੋਈ ਵੀ ਆ।
ਹਾਂ ਜੀ, 50 ਕਿੱਲੋ ਦੁੱਧ ਚੋਇਆ ਵਾ। ਇਹ ਐਤਕੀ ਪਿਛਲੇ ਥਣ ਤੋਂ ਤਿੰਨ ਹੋ ਗਈ ਬਹਿਣੀ ਵਾਲੇ ਤੋਂ।
ਜਦੋਂ ਗੱਬਣ ਤੋਂ ਪਹਿਲਾਂ ਹੀ ਹੋ ਗਈ ਜੀ ਉਹ?
ਹਾਂ, ਪਹਿਲਾਂ ਹੀ ਹੋ ਗਈ ਸੀ ਇਹ।
ਠੀਕ ਆ ਜੀ।
ਜਾਣੀ ਤੂੰ ਹੁਣ ਮੰਨ ਕੇ ਚੱਲ ਵੀ ਗਾਂਹ ਵਾਲੇ ਸੂਏ ਦਾ ਆਪਾਂ 40 ਕਿੱਲੋ ਦੁੱਧ ਦੀ ਗਾਰੰਟੀ ਲਵਾਂਗੇ ਤਿੰਨਾਂ ਥਣਾਂ ਦੀ।
ਹਾਂਜੀ, ਤਿੰਨਾਂ ਥਣਾਂ ਤੇ। ਠੀਕ ਆ ਜੀ।
40 ਕਿੱਲੋ ਦੁੱਧ ਦੇਊਗੀ।
ਠੀਕ ਆ।
ਆਪਣਾ 50 ਚੋਇਆ, ਤੁਸੀਂ 10 ਘਟਾ ਲਓ।
10 ਘਟਾ ਲਓ, ਥਣ ਮਰ ਗਿਆ ਕਰਕੇ ਜੀ।
ਹਾਂ, ਥਣ ਮਰ ਗਿਆ ਕਰਕੇ, ਜਾਣੀ 40 ਕਿੱਲੋ ਦੁੱਧ ਦੀ ਗਾਰੰਟੀ ਆ ਗਾਂ ਦੀ।
ਠੀਕ ਆ। ਠੀਕ ਆ ਜੀ।
ਹਾਂ ਜੀ, ਬਿਲਕੁਲ 16 ਆਨੇ, ਤਿੰਨਾਂ ਥਣਾਂ ਦੀ ਪੂਰੀ ਗਾਰੰਟੀ ਆ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਖੋਲੀ ਵੀ ਇਹਨੂੰ ਜਵਾਨ ਸੋਰੀ
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਹਜੇ 10 ਤੋਂ 12 ਦਿਨ ਲੈ ਜੂਗੀ ਜੀ। ਤਿਆਰੀ ਅੱਜ ਵੀ ਸੋਹਣੀ ਕੀਤੀ ਹੋਈ ਹੈ ਜੀ। ਪਿਛਲੇ ਸੂਏ ਦਾ 50 ਕਿਲੋ ਦਾ ਇਹਦਾ ਰਿਕਾਰਡ ਆ। ਵੱਡੀ ਵੈੜ ਆ ਵੀਰੇ, ਕੋਈ ਐ ਛੋਟੀ ਨਹੀਂ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ।
ਨੇੜਿਓਂ ਫੜ ਲਈ, ਨੇੜਿਓਂ ਫੜ ਕੇ ਤਾਂ ਨੂੰ ਚੱਕੀ ਰੱਖੀ।
ਇੱਕ ਥਣੋਂ ਬਾਈ ਦੱਸਦਾ ਕਿ ਪਿਛਲੇ ਸੂਏ ਤਿੱਲ ਹੋ ਗਈ ਜੀ, ਖਤਮ ਹੀ ਆ ਥਣ। ਤਿੰਨਾਂ ਥਣਾਂ ਦੀ ਬਾਈ ਦੱਸਦਾ ਕਿ ਓਕੇ ਹੋਊਗੀ, ਬੇਫਿਕਰ ਹੋ ਜਾਓ। ਸੋਹਣਾ ਥਣਾਂ ਦਾ ਸਾਈਜ਼ ਆ, ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਤਿੰਨਾਂ ਥਣਾਂ ਤੋਂ ਬਾਈ ਦੱਸਦਾ ਕਿ ਆਪਣੀ 40 ਲੀਟਰ ਦੀ ਗਾਰੰਟੀ ਆ ਬਾਈ। 40 ਲੀਟਰ ਦੁੱਧ ਕਰਮ ਵਾਲੀ ਖੁੱਲਾ ਪਿਆ ਜੂਗੀ ਜੀ। ਬਾਕੀ ਰੰਗ ਪ੍ਰਿੰਟ ਚੰਗਾ, ਜਾਤ ਬਰੀਡ ਚੰਗੀ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ ਅੱਜ ਦੀ ਕੱਚੀ ਕੱਚੀ ਦੀ?
ਡਿਮਾਂਡ ਬਰਾੜ ਸਾਹਿਬ ਜੇ ਤਾਂ ਹੁੰਦੀ ਸਹੀ ਸਲਾਮਤ ਫੇਰ ਤਾਂ ਗਾਂ ਵੇਚਦੇ 2 ਲੱਖ ਦੀ, ਪਰ ਹੁਣ ਗਾਂ ਆਪਾਂ 75,000 ਨੂੰ ਦੇਣੀ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹੋ ਜੂ ਥੋੜਾ ਘਣਾ ਮਾਣ ਤਾਣ?
ਬਸ ਛੋੜ ਛੱਪਾ ਹੀ ਹੋਣਾ, ਐਵੇਂ ਸਵਾਦ ਲੈਣ ਵਾਲਾ ਫੋਨ ਨਾ ਕਰੇ।
ਠੀਕ ਆ।
ਨਾ ਕੋਈ 65 ਵਾਲਾ ਨਾ 70 ਵਾਲਾ ਫੋਨ ਨਾ ਲਾਵੇ।
75,000 ਰੁਪਇਆ ਲੈਣਾ ਹੈ।
75,000 ਨੂੰ ਗਾਂ ਦੇਣੀ ਆ।
ਠੀਕ ਆ। ਇਹ ਵੀ ਤਿਲ ਕਰਕੇ ਹੀ ਆ, ਨਹੀਂ ਤਾਂ ਕਿੱਥੇ।
ਉਹ ਵੀ ਤਿਲ ਕਰਕੇ। 40 ਕਿੱਲੋ ਦੁੱਧ ਦੀ ਗਾਰੰਟੀ ਆ।
ਠੀਕ ਆ।
ਐਵੇਂ ਰਾਤ ਨੂੰ ਇੱਕ ਦੂਜੀ ਬੇਨਤੀ ਇਹ ਆ ਵੀ 9 ਵਜੇ ਤੋਂ ਬਾਅਦ ਕੋਈ ਫੋਨ ਨਾ ਲਾਵੇ।
ਇਹ ਸਪੈਸ਼ਲ ਬੇਨਤੀ ਆ।
ਕਿਉਂ ਮੈਨੂੰ ਪਤਾ ਇਹ ਸਾਰੀ ਰਾਤ ਚੱਲਣਾ, ਸੌਣ ਨਹੀਂ ਦਿੰਦੇ, ਫਿਰ 12 ਵਜੇ ਤਾਈਂ ਫੋਨ ਲਾਉਂਦੇ ਆ।
ਠੀਕ ਆ ਜੀ। ਇਹ ਤਾਂ ਗੱਲ ਹੈਗੀ ਆ ਜੀ।
ਆਹੋ,
ਤੜਕੇ 4 ਵਜੇ ਫੇਰ ਲਾਉਣ ਲੱਗ ਜਾਂਦੇ।
ਤੜਕੇ ਫੇਰ ਲਾਉਣ ਲੱਗ ਜਾਂਦੇ ਆ। ਸਵੇਰੋਂ ਜਦੋਂ ਮਰਜ਼ੀ ਲਾ ਲਿਓ, ਰਾਤ ਨੂੰ 9 ਵਜੇ ਤੋਂ ਬਾਅਦ ਫੋਨ ਨਹੀਂ ਲਾਉਣਾ।
ਠੀਕ ਆ ਜੀ।
ਹਾਂ,
ਉਦੋਂ ਪਹਿਲਾਂ ਪਹਿਲਾਂ ਆਪਦਾ ਜਿਹਨੇ ਸੌਦਾ ਕਰਨਾ ਕਰ ਸਕਦਾ।
ਜਿਹੜਾ ਕੁਛ ਮਰਜ਼ੀ ਕਰੀ ਚੱਲੇ। ਹਾਂ,
40 ਕਿਲੋ ਦੀ ਗਾਰੰਟੀ ਅੱਜ 75,000 ਦੀ ਬਾਈ ਦੱਸਦਾ ਕਿ ਆਪਾਂ ਵਹਿੜ ਦੇ ਦਾਂਗੇ ਜੀ। ਵੱਡੀ ਵਹਿੜ ਆ।
ਤੋਰ ਤੋਰ,
ਬਾਕੀ ਵੀਰੇ ਦੁੱਧ ਦਾ ਕੰਮ ਆ, ਪਸ਼ੂ ਚੰਗੇ ਹੀ ਰੱਖੇ ਆ ਜੀ ਬਾਈ ਦੇ ਸਾਰੇ।
ਚੱਲ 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 ਚੱਲ।
ਜਿਹੜਾ 2 ਨੰਬਰ ਨਗ ਆ ਜੀ ਆਪਣਾ, ਇਹ ਸੂਆ ਕਿੰਨਵਾਂ ਜੀ?
ਇਹ ਜੀ ਦੂਜਾ ਸੂਆ ਬਰਾੜ ਸਾਹਿਬ, ਇਹ ਸੂਈ ਵੀ ਆ।
ਸੂਈ ਵੀ ਹੈ ਜੀ? ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ 2 ਮਹੀਨੇ 2.5।
ਤੋਕੜ ਮੰਨ ਕੇ ਆ ਜੇ।
ਤੋਕੜ ਮੰਨ ਕੇ ਆ ਜੇ ਬਸ, ਜਾਣੀ 2-2.5 ਮਹੀਨੇ ਹੋ ਗਏ।
ਠੀਕ ਆ ਜੀ।
ਹਾਂ, ਦੁੱਧ ਇਹਦੇ ਥੱਲੇ 18 ਕਿੱਲੋ ਆ।
ਦੁੱਧ ਕਿੰਨਾ ਤਿਆਰ ਆ ਜੀ? ਜੋਖ ਦਾਂਗੇ।
ਐਨ ਜਮਾ ਭਲਾ ਦੋ ਡੰਗ ਚੋਲੇ, ਚਾਰ ਚੋਲੇ, ਨਾ ਵੀ ਚੋਵੇ, ਆਪਣੀਆਂ ਅੱਗੇ ਆਈ ਗਈਆਂ।
ਠੀਕ ਆ, ਆਪਣੇ ਅਗਲੇ ਦੇ ਘਰ ਦੀ ਗਾਰੰਟੀ।
ਕੋਈ ਨਹੀਂ ਆਪਣੇ ਕੋਲੇ ਚੋਣ ਆਇਆ, ਕੋਈ ਵੀ ਭੈਣ ਭਰਾ ਹਜੇ ਤੱਕ ਚੋਣ ਨਹੀਂ ਆਇਆ।
ਠੀਕ ਆ।
ਨਾ ਆਪਾਂ ਨੂੰ ਕਿਸੇ ਨੇ ਫੋਨ ਲਾਇਆ ਵੀ ਆਪਣੀ ਜਿਹੜੀ ਗੱਲ ਤੂੰ ਕਹੀ ਸੀ ਉਹ ਹੈ ਨਹੀਂ।
ਠੀਕ ਆ।
ਜਿਹੜੀ ਗੱਲ ਕਵਾਂਗੇ ਉਹੀ ਹੋਊ।
18 ਕਿਲੋ 100% ਛੱਡ ਕੇ 200% ਆ।
ਮੈਂ ਕਹਿੰਦਾ ਪੂਰਾ 18 ਕਿੱਲੋ ਹੋਊ।
ਠੀਕ ਆ।
ਹਾਂ,
ਕਈ ਵਾਰ ਨਾ ਬਈ ਇਹ ਥੋੜਾ ਜਿਹਾ ਚੱਕਰ ਪੈ ਜਾਂਦਾ ਹੁੰਦਾ ਕਿ ਲੋਕੀ 100 ਕਿਲੋਮੀਟਰ ਤੋਂ ਚੱਲ ਕੇ ਆ ਜਾਂਦੇ ਆ, ਆਉਂਦੇ ਨੂੰ ਦੁੱਧ ਨਿਕਲਦਾ ਘੱਟ, ਆਪਣਾ ਉਹ ਕੰਮ ਨੇ।
ਜੇ ਉਹ ਆਇਆ ਘੱਟ ਦੁੱਧ ਨਿਕਲੇ, ਜਿੰਨਾ ਉਹਦਾ ਖਰਚਾ ਹੋਇਆ ਦੇ ਕੇ ਤੋਰਾਂਗੇ।
ਹਾਂ, ਦੇ ਕੇ ਤੋਰਾਂਗੇ ਜੀ।
ਹਾਂ, ਠੋਸ ਹੁੰਦੀਆਂ ਆਪਣੀਆਂ ਗੱਲਾਂ, ਇਹੋ ਜਿਹੀਆਂ ਨਹੀਂ ਹੁੰਦੀਆਂ ਐਵੇਂ ਪਾਣੀ 'ਚ ਮਧਾਣੀ ਨਹੀਂ ਆਪਣੀ ਹੁੰਦੀ।
ਗੱਲਾਂ ਠੋਸ ਹੀ ਆ, ਕੋਈ ਐ ਨਹੀਂ ਹਵਾ 'ਚ ਤੀਰ ਨਹੀਂ ਚੱਲਦੇ ਜੀ। ਠੀਕ ਹੈ ਜੀ।
ਸਭ ਨੂੰ ਪਤਾ, ਆਪਣੇ ਜਿੰਨੇ ਭੈਣ ਭਰਾ ਸੁਣਦੇ ਆ ਨਾ, ਸਭ ਨੂੰ ਪਤਾ ਵੀ ਆਪਣੀ ਗੱਲ ਠੋਸ ਹੁੰਦੀ ਆ।
ਇਹ ਤਾਂ ਗੱਲ ਹੈਗੀ ਆ, ਠੋਸ ਹੁੰਦੀ ਆ।
ਹਾਂ,
ਦੁੱਧ ਵੱਧ ਹੀ ਹੋਊ, 18 ਮੰਨ ਕੇ ਆ ਜੇ।
ਜਾਣੀ 18 ਮੰਨ ਕੇ ਆ ਜੇ, ਦੁੱਧ ਇਹ ਥੱਲੇ 20 ਕਿੱਲੋ ਆ।
ਤੋਰ ਕੇ ਦਿਖਾ ਦਿਓ ਵੀਰੇ, ਇਹ ਵੀ ਆ ਵੀ ਤੋਰ ਦਿਓ ਜੀ ਨਗ।
ਤੋਰੀ ਬਸ਼ੇਰਾ ਇਹਨੂੰ ਆਈ ਬਈ,
ਜਾਨੀ 18 ਕਿਲੋ ਆਪਦਾ ਕੰਡਾ ਬਾਲਟੀ ਵੀ ਨਾਲ ਲੈ ਕੇ ਆਵੇ। ਚਵਾਈ ਫਿਰ ਮਸ਼ੀਨ ਤੇ ਹੁੰਦੀ ਹੈ ਕਿ ਹੱਥੀ ਹੁੰਦੀ ਹੈ ਜੀ?
ਨਾਲ ਲੈ ਆਵੇ, ਕੋਈ ਹਰਜਾ ਨਹੀਂ। ਉਹ ਚੋਂਦੇ ਹੱਥਾਂ ਨਾਲ ਹੀ ਆ।
ਹੱਥਾਂ ਨਾਲ ਹੀ ਚੋਂਦੇ ਆ ਜੀ।
ਹਾਂ, ਖੋਲੀ ਬੈਠ।
ਜੇ ਵੈਸੇ ਥਣਾਂ ਦਾ ਸਾਈਜ਼ ਸੋਹਣਾ, ਚਾਹੇ ਮਸ਼ੀਨੀ ਕਰ ਲੇ ਕੋਈ ਚਵਾਈ। ਇਹ ਥੋੜਾ ਜਿਹਾ ਪੈਰ ਦਾ ਕਰਦੀ ਹੈ ਜੀ ਇਹ,
ਪੈਰਾਂ ਦੇ ਕੱਲ ਦੇ ਪੈਰ ਬਣਾਤੇ, ਇਹਦਾ ਕਰਕੇ ਮਾੜਾ ਜਿਹਾ ਕਰਦੀ ਆ, ਪੱਕੇ ਦਾ ਸੀ ਨਾ।
ਉਹਦੇ ਕਾਰਨ ਕਰਦੀ ਹੈ।
ਹਾਂ ਹਾਂ,
ਠੀਕ ਹੈ ਜੀ। ਵੱਡੀ ਵੈੜ ਆ ਵੀਰੇ, ਰੰਗ ਪ੍ਰਿੰਟ ਦੀ ਇਹ ਵੀ ਫੁੱਲ ਚੰਗੀ ਆ, ਜਾਤ ਬਰੀਡ ਦੀ ਵੀ ਪੂਰੀ ਚੰਗੀ ਆ। 18 ਕਿਲੋ ਦੁੱਧ ਜਿਹੜਾ ਅੱਜ ਦਾ ਕੋਈ ਵੀ ਵੀਰ।
ਸੱਜਰ ਦਾ ਰਿਕਾਰਡ ਬਰਾੜ ਸਾਹਿਬ ਇਹਦਾ 30 ਕਿੱਲੋ ਦਾ, 30 ਕਿੱਲੋ ਦੁੱਧ ਸੱਜਰ ਦਾ ਇਹਦੇ ਥੱਲੇ ਸੀਗਾ, ਜਾਣੀ 20 ਹਜੇ ਵੀ ਹੈਗਾ।
ਸੱਜਰ ਦਾ ਜੀ। ਠੀਕ ਆ। ਠੀਕ ਆ।
ਆਪਾਂ 18 ਕਹਿ ਕੇ ਦੇਣੀ ਹੈ।
ਠੀਕ ਆ ਜੀ।
ਹਾਂ,
ਇਹ ਥੋੜਾ ਜਿਹਾ ਪੈਰ ਬਣਾਤੇ ਬਾਈ ਦੱਸਦਾ ਕੱਲ, ਉਹਦੇ ਕਾਰਨ ਹੋ ਜਾਂਦਾ ਜਦੋਂ ਕਿਉਂਕਿ ਪੈਰ ਆਪਾਂ ਬਣਾਏ ਹੁੰਦੇ ਆ ਤੇ ਥੋੜਾ ਜਿਹਾ ਕਈ ਵਾਰ ਘਸ ਜਾਂਦਾ ਕਿਸੇ ਪਾਸੋਂ, ਤੇ ਬਣਾਉਣੇ ਵੀ ਪਰ ਜ਼ਰੂਰੀ ਆ ਪੈਰ।
ਲਿਆ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਬਰਾੜ ਸਾਹਿਬ ਆਪਾਂ ਦੇ ਦਾਂਗੇ 50,000 ਦੀ।
ਹੋ ਜੂ ਮਾਨਤਾਨ?
ਕਰ ਦਿਆਂਗੇ ਮਾੜਾ ਮੋਟਾ।
ਠੀਕ ਹੈ, ਇਹ ਬਾਈ ਕਹਿੰਦਾ ਦੇ ਦਾਂਗੇ 50,000 ਰੁਪਏ ਦੇ ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਊਗਾ।
ਨਾ।
ਬਾਕੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵੀਰੇ, ਤੇ ਜਿਹਨੂੰ ਨਗ ਪਸੰਦ ਆਉਂਦਾ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।